ਦੁੱਧ ਨੂੰ ਗੁਰਬਾਣੀ ਕਹਿੰਦੀ ਅੰਮ੍ਰਿਤ ਹੈ। ਇਹਦਾ ਭਾਵ ਆਪਾਂ ਸਾਰੇ ਅੰਮ੍ਰਿਤ ਛਕ ਚੁੱਕੇ ਹਾਂ, ਸਭ ਨੇ ਪੀਤਾ ਹੈ। ਸਾਰਾ ਦਿਨ ਚਾਹ ਪੀਂਦੇ ਹਾਂ, ਉਹ 'ਚ ਵੀ ਇਹੀ ਪੈਂਦਾ। ਭਾਵ ਇਹ ਅੰਮ੍ਰਿਤ ਉਹ ਨਹੀਂ ਹੈ ਜਿਹੜਾ ਅੰਮ੍ਰਿਤ ਸਾਨੂੰ ਮ੍ਰਿਤੂ ਤੋਂ ਰਹਿਤ ਕਰਦਾ। ਉਹ ਹੈ ਕੀ? ਅੰਮ੍ਰਿਤ ਏਕੋ ਨਾਮ ਹੈ। ਪਰਮਾਤਮਾ ਤਾਂ ਸਿਰਫ ਨਾਮ ਹੈ, ਬਾਕੀ ਸਾਨੂੰ ਉਹਦਾ ਕੁਝ ਵੀ ਪਤਾ ਨਹੀਂ ਹੈ ਵੀ ਰੱਬ ਹੈ, ਵਾਹਿਗੁਰੂ ਹੈ, ਅਕਾਲ ਪੁਰਖ ਹੈ, ਅੱਲਾ ਹੈ, ਨਾਮ ਹੈ। ਅਨੇਕਾਂ ਨਾਮ ਤਾਂ ਲੈ ਸਕਦੇ ਹਾਂ, ਪਰ ਉਸ ਨੂੰ ਕਦੇ ਚੱਲਦੇ ਫਿਰਦੇ ਨਹੀਂ ਦੇਖਿਆ, ਤੁਰਦੇ ਫਿਰਦੇ ਨਹੀਂ ਦੇਖਿਆ, ਖਾਂਦੇ ਨਹੀਂ ਦੇਖਿਆ, ਨਹਾਉਂਦੇ ਨਹੀਂ ਦੇਖਿਆ, ਦੇਖੇ ਹੀ ਕੱਖ ਨਹੀਂ ਉਹਦਾ। ਸਿਰਫ ਸਾਡੇ ਖਿਆਲਾਂ 'ਚ ਹੈ, ਸਾਡੇ ਕੋਲ ਉਹਦਾ ਨਾਮ ਹੈ। ਬਸ ਉਸ ਨਾਮ ਤੱਕ ਪਹੁੰਚਣਾ ਹੈ। ਨਾਮ ਤੱਕ ਪਹੁੰਚਣਾ ਕਿਵੇਂ ਹੈ, ਸਾਰਾ ਕੁਝ ਗੁਰਬਾਣੀ ਵਿੱਚ ਭੇਦ ਹੈ, ਸਮਝ ਲਓ। ਇਸ ਭੇਦ ਨੂੰ ਸਮਝਣਾ ਕਿ ਕਿਸ ਤਰ੍ਹਾਂ ਭਾਈ ਬੰਦਗੀ ਕਰਕੇ ਆਪਣਾ ਜੋ ਜੀਵਨ ਆ ਮੁਕਤ ਹੋਣਾ ਤੇ ਪ੍ਰਮਾਤਮਾ ਦੇ ਵਿੱਚ ਸਮਾ ਜਾਣਾ। ਇਹ ਉਸੇ ਅੰਮ੍ਰਿਤ ਦੀ ਗੱਲ ਕੀਤੀ ਹੈ ਕਿ ਜਦੋਂ ਵੀ ਉੱਠੇ ਭਾਈ ਅੰਮ੍ਰਿਤ ਭਾਵ ਉਸ ਵਾਹਿਗੁਰੂ ਨੂੰ ਯਾਦ ਕਰ, ਜਦੋਂ ਵੀ ਤੇਰੀ ਅੱਖ ਖੁੱਲੇ। ਇਹ ਤਾਂ ਹੋ ਗਈ ਸਾਡੀ ਜਾਗਣ ਔਰ ਸੌਣ ਵਾਲੀ ਅਵਸਥਾ। ਇਹ ਤਾਂ ਸਾਡੇ ਸਰੀਰਕ ਤਰਕ ਕਿ ਭਾਈ ਸਰੀਰਕ ਕਰਕੇ ਅਸੀਂ ਭਾਵੇਂ ਹੁਣ ਅੰਮ੍ਰਿਤ ਵੇਲੇ ਉੱਠ ਖੜ੍ਹੇ ਹਾਂ, ਅਸੀਂ ਰਾਤ ਸੁੱਤੇ ਹਾਂ, ਕੁਝ ਸੱਜਣ ਸਾਡੇ ਵੀਰ ਜੋ ਦੁਨੀਆ ਰਾਤ ਨੂੰ ਜਾਗਦੀ ਹੈ, ਕੰਮ ਕਾਰ ਕਰਕੇ ਡਿਊਟੀਆਂ ਕਰਨ ਕਰਕੇ ਦਿਨੇ ਸੌਂਦੇ, ਜਦੋਂ ਉੱਠਣਗੇ ਉਹਨਾਂ ਦਾ ਉਹ ਅੰਮ੍ਰਿਤ। ਪਰ ਉੱਠਦੇ ਸਾਰ ਹੀ ਉੱਠ ਇਸ਼ਨਾਨ ਕਰੋ ਪ੍ਰਭਾਤੇ, ਕਿ ਤੇਰੇ ਲਈ ਉਹ ਪ੍ਰਭਾਤ ਦਾ ਸਮਾਂ, ਉੱਠ ਜਾ, ਇਸ਼ਨਾਨ ਕਰ, ਉਸ ਵਾਹਿਗੁਰੂ ਦਾ ਯਾਦ ਵਿੱਚ ਬੈਠ ਜਾ। ਇਸ਼ਨਾਨ ਤਨ ਦਾ ਵੀ ਕਰ ਲਿਆ, ਪਰ ਮਨ ਦਾ ਕਰਨਾ ਜ਼ਰੂਰੀ ਹੈ ਕਿ ਰਾਤ ਭਰ ਡਿਊਟੀ ਕੀਤੀ ਹੈ, ਭਾਵੇਂ ਦਿਨ ਭਰ ਕੰਮ ਕੀਤਾ ਹੈ। ਜਦੋਂ ਹੁਣ ਬੈਠੇ ਜਿਨ੍ਹਾਂ ਨੇ ਦਿਨ ਭਰ ਕੰਮ ਕੀਤਾ ਹੈ, ਰਾਤ ਸੌਂ ਗਏ, ਉੱਠ ਖੜ੍ਹੇ ਤੇ ਸ਼ਾਂਤ ਚਿੱਤ ਹੋ ਕੇ ਬੈਠਣਾ ਕਿ ਹੇ ਪ੍ਰਭੂ, ਮੈਂ ਕੋਈ ਐਸਾ ਕਾਰਜ ਤਾਂ ਨਹੀਂ ਕੀਤਾ ਕਿ ਜਿਹੜਾ ਤੇਰੇ ਅਸੂਲਾਂ, ਤੇਰੇ ਹੁਕਮ ਤੇ ਵਿਰੁੱਧ ਹੋਵੇ। ਮੈਂ ਕੋਈ ਐਸਾ ਕਾਰਜ ਤਾਂ ਨਹੀਂ ਕੀਤਾ ਜਿਹੜਾ ਸਤਿਗੁਰ ਦੇ ਗਿਆਨ ਤੋਂ ਉਲਟ ਹੋਵੇ। ਇਹ ਵਿਚਾਰਾਂ ਕਰਨੀ ਹੈ।
ਤੇ ਪ੍ਰਭੂ ਨੂੰ ਯਾਦ ਕਰਨਾ ਕਿ ਹੇ ਵਾਹਿਗੁਰੂ, ਕਿਰਪਾ ਕਰੀਂ, ਬਖਸ਼ਿਸ਼ ਕਰੀਂ, ਮੇਥੋਂ ਕੁਛ ਮਾੜਾ ਕਰਮ ਨਾ ਹੋਵੇ। ਇਹ ਨਿਤਨੇਮ ਹੁੰਦਾ ਅਸਲ 'ਚ, ਇਕੱਲਾ ਪੜ੍ਹ ਲੈਣਾ ਨਿਤਨੇਮ ਨਹੀਂ ਹੁੰਦਾ। ਕਿ ਰੋਜ਼ ਆਏ ਆ ਪ੍ਰਭੂ, ਤੇਰੀ ਆਵਾਜ਼ ਸੁਣਦੇ ਆ, ਸ਼ਰਨ 'ਚ ਆਏ ਆ, ਹੁਣ ਕਿਰਪਾ ਕਰਦੇ ਕਿ ਬੁਰਾਈਆਂ ਦੱਸਦੇ, ਚੰਗਿਆਈਆਂ ਦੱਸਦੇ ਕਿ ਕਿੰਨੇ ਮੈਂ ਬੁਰੇ ਕੰਮ ਕਰ ਚੁੱਕੀ ਹਾਂ ਦਿਨ ਦੇ ਵਿੱਚ, ਉਹਨਾਂ ਨੂੰ ਦੇਖਣਾ ਤੇ ਅਗਾਂਹ ਵਾਲੇ ਕਦਮ 'ਚ ਨਹੀਂ ਕਰਨਾ ਤੇ ਅਗਲੇ ਦਿਨ ਉਸ ਨੂੰ ਨਹੀਂ ਕਰਨਾ। ਉਸੇ ਤਰ੍ਹਾਂ ਹੀ ਜੋ ਭਾਈ ਰਾਤ ਨੂੰ ਜਿਨ੍ਹਾਂ ਨੇ ਕਾਰਜ ਕੀਤੀ ਹੈ, ਦਿਨੇ ਸੌਂ ਗਏ, ਉਹ ਵੀ ਉੱਠਣ, ਜਦੋਂ ਵੀ ਉੱਠਦੇ ਆ ਤੇ ਇਹੀ ਯਾਦ ਕਰਨ ਕਿ ਮੈਂ ਰਾਤ ਭਰ ਕੰਮ ਕੀਤਾ ਹੈ, ਕੁਛ ਮਾੜਾ ਕਰਮ ਤਾਂ ਨਹੀਂ ਹੋ ਗਈ ਹੈ। ਬਸ ਆਪਣੇ ਮਾੜੇ ਕਰਮਾਂ ਵੱਲ ਹੀ ਧਿਆਨ ਦੇਣਾ ਹੁੰਦਾ ਹੈ। ਇਹੀ ਪਰਮਾਤਮਾ ਦੇ ਨਾਲ ਸਾਡੇ ਵਾਸਤੇ ਮਿਲਾਪ ਹੈ। ਇਹਨੂੰ ਚੁੱਕਦੇ ਰਹੋ, ਸਫਾਈ ਆਪਣੇ ਆਪ ਹੁੰਦੀ ਰਹਿੰਦੀ ਹੈ ਤੇ ਆਪਣੇ ਆਪ ਹੀ ਪਰਮਾਤਮਾ ਦਾ ਉਹ ਘਰ ਮਿਲ ਜਾਂਦਾ ਹੈ। ਕੂੜ ਕਪਟ ਦੇ ਨਾਲ ਨਹੀਂ ਮਿਲਦਾ। ਇਹਨੂੰ ਅਸੀਂ ਚੁੱਕਦੇ ਕੋਈ ਨਹੀਂ ਹੈ, ਉਠਾਉਂਦੇ ਕੋਈ ਨਹੀਂ ਹੈ, ਸਫਾਈ ਕੋਈ ਨਹੀਂ ਕਰਦੇ, ਗੰਦ ਉਵੇਂ ਪਿਆ ਵਾ। ਉਹ ਗੰਦਗੀ ਸਾਡੇ ਅੰਦਰ ਵਿਕਾਰਾਂ ਦੀ ਹੈ, ਸਾਡੀ ਸੋਚ ਦੀ ਹੈ, ਸਾਡੀ ਸਮਝ ਦੀ ਹੈ। ਜਦ ਤੱਕ ਇਸ ਨੂੰ ਸਾਫ਼ ਨਹੀਂ ਕਰਦੇ, ਆਪ ਸਵਾਰੇ ਮੈਂ ਮਿਲਾਂ। ਸਵਾਰਨਾ ਪੈਣਾ ਵਾ ਮਨ ਨੂੰ। ਤਨ ਧੋਤੇ ਮਨ ਹੱਛਾ ਨਾ ਹੋਏ। ਕੇਵਲ ਤੋਂ ਕੇਵਲ ਤਨ ਨੂੰ ਧੋ ਲਿਆ, ਮਨ ਸਾਫ਼ ਨਹੀਂ। ਤਨ ਦਾ ਸ਼ਿੰਗਾਰ ਮਨ ਦਾ ਸ਼ਿੰਗਾਰ ਨਹੀਂ। ਤਨ ਦਾ ਸ਼ਿੰਗਾਰ ਗਹਿਣੇ ਗੱਟਿਆਂ ਨਾਲ ਹੁੰਦਾ, ਮਨ ਦਾ ਸ਼ਿੰਗਾਰ ਗੁਣਾਂ ਦੇ ਨਾਲ ਹੁੰਦਾ। ਇਹ ਨਹੀਂ ਹੈ ਕਿ ਬਸਤਰ ਸੋਹਣੇ ਪਾਏ ਹੋਏ ਹੈ, ਗਹਿਣੇ ਗੱਟੇ ਪਾਏ ਹੋਏ ਹੈ, ਇਸ ਤੋਂ ਇਹ ਅੰਦਾਜ਼ਾ ਲਾਉਣਾ ਕਿ ਉੱਚ ਕੋਟੀ ਦਾ ਇਹ ਸੱਜਣ ਹੈ। ਨਹੀਂ ਬਈ, ਉਹਨੇ ਉੱਚ ਕੋਟੀ ਦਾ ਆਪਣੇ ਵਿਚਾਰਾਂ ਦੇ ਨਾਲ ਬਣਨਾ ਹੈ, ਬਾਹਰੀ ਭੇਖ ਦੇ ਨਾਲ ਨਹੀਂ ਬਣਨਾ। ਕਿਉਂਕਿ ਉਹਦੀ ਅੰਦਰ ਦੀ ਜੋ ਸੋਚ ਹੈ ਉਹੀ ਉਸ ਨੂੰ ਮਾਣ ਸਤਿਕਾਰ ਦਿਵਾਉਂਦੀ ਹੈ। ਇਹੀ ਅੰਦਰ ਦੀ ਸੋਚ ਹੁੰਦੀ ਹੈ ਸੋ ਸਾਨੂੰ ਗਿਰਾ ਦਿੰਦੀ ਹੈ। ਭਾਵੇਂ ਲੰਕਾ ਸੋਨੇ ਦੀ ਸੀ, ਬਹੁਤ ਅਮੀਰ ਸੀ, ਪਰ ਉਹਦੀ ਅੰਦਰ ਦੀ ਇੱਕ ਜੋ ਸੋਚ ਸੀ ਉਸਨੇ ਦੁਨੀਆ ਦੇ ਅੰਦਰ ਉਸ ਨੂੰ ਨਿਰਾਦਰ ਦਾ ਪਾਤਰ ਬਣਾ ਦਿੱਤਾ ਕਿ ਜੇ ਅੰਦਰ ਸੋਚ ਚੰਗੀ ਹੁੰਦੀ ਤੇ ਉਹਦਾ ਅਦਬ ਹੁੰਦਾ, ਸਤਿਕਾਰ ਹੁੰਦਾ। ਇੱਕ ਮਹਿਲ ਦੇ ਵਿੱਚ ਬੈਠਾ ਲੰਕਾ ਸੋਨੇ ਦੀ ਹੈ, ਸ਼ਹਿਰ ਸੋਨੇ ਦਾ, ਇੱਕ ਜੰਗਲ ਵਿੱਚ ਤੁਰਿਆ ਫਿਰਦਾ ਹੈ, ਘਰ ਤੋਂ ਬੇਘਰ, ਬਨਵਾਸ ਕੱਟਦਾ ਫਿਰਦਾ ਚੌਦਾਂ ਸਾਲ ਦਾ। ਨਾ ਕੋਈ ਫੌਜਾਂ ਨੇ, ਨਾ ਕੋਈ ਤਾਜ ਹੈ ਸਿਰ ਤੇ, ਸੰਨਿਆਸੀਆਂ ਵਾਲੇ ਕੱਪੜੇ, ਉਹਦੇ ਅੰਦਰ ਸੱਚ ਹੈ, ਅੱਜ ਉਸ ਨੂੰ ਦੁਨੀਆ ਪੂਜਦੀ ਹੈ। ਉਹਦੇ ਅੰਦਰ ਸੋਚ ਚੰਗੀ ਸੀ, ਅੱਜ ਉਸ ਨੂੰ ਦੁਨੀਆ ਪੂਜਦੀ ਹੈ। ਉਹ ਲੰਕਾ ਦਾ ਸੀ ਮਾਲਕ, ਸੋਨੇ ਦੇ ਸ਼ਹਿਰ 'ਚ ਬੈਠਾ, ਤਾਕਤ, ਫੌਜਾਂ ਬੇਅੰਤ ਨੇ, ਅਥਾਹ ਨੇ, ਕਿੰਨੀਆਂ ਤਾਕਤਾਂ ਦਾ ਮਾਲਕ ਸੀ, ਪਰ ਇੱਕ ਸੋਚ ਨੇ ਉਸ ਨੂੰ ਖਤਮ ਕਰ ਦਿੱਤਾ, ਉਹਦਾ ਆਦਰ ਹੀ ਸਤਿਕਾਰ ਖਤਮ ਕਰ ਦਿੱਤਾ ਦੁਨੀਆ ਦੇ ਵਿੱਚ। ਉਸੇ ਤਰ੍ਹਾਂ ਹੀ ਸਾਡਾ ਵੀ ਇਹੀ ਹਾਲ ਹੈ। ਇਤਿਹਾਸ ਸਾਖੀਆਂ ਸਾਨੂੰ ਪ੍ਰਮਾਣ ਦਿੰਦੀ ਹੈ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਕਿ ਇਹ ਤਾਂ ਤੁਹਾਨੂੰ ਸਿੱਖਿਆ ਦਿੱਤੀ ਜਾਂਦੀ ਹੈ, ਸਾਖੀ ਤੋਂ ਸਿੱਖਿਆ ਮਿਲਦੀ ਹੈ ਕਿ ਇਹ ਕਾਰਜ ਕਰਨਾ ਰਾਮ ਵਾਲੇ ਕਾਰਜ ਕਰਨੇ ਆ, ਰਾਵਣ ਵਾਲਾ ਕੋਈ ਨਹੀਂ ਕਰਨਾ। ਕਿ ਰਾਵਣ ਵਾਲਾ ਜੇ ਕਾਰਜ ਕੀਤਾ, ਉਹਦੇ ਵਰਗੀ ਪ੍ਰਵਿਰਤੀ ਰੱਖੀ, ਸੋਚ ਰੱਖੀ, ਮਰਨ ਤੋਂ ਬਾਅਦ ਵੀ ਨਰਾਦਰ ਦੇ ਪਾਤਰ ਆ। ਕੋਈ ਨਹੀਂ ਦੇਖਦਾ ਕਿ ਉਹਦੀ ਲੰਕਾ ਸੋਨੇ ਰਹਿਣ ਦੇ ਭਾਈ, ਬੜਾ ਅਮੀਰ ਸੀ ਬੰਦਾ ਭਾਈ, ਵੀ ਇਹਦਾ ਆਦਰ ਕਰੀ ਨਹੀਂ ਬਈ, ਉਹ ਨਰਾਦਰ ਦਾ ਪਾਤਰ ਬਣ ਗਿਆ ਆਪਣੀ ਇੱਕ ਸੋਚ ਕਰਕੇ। ਰਾਮ ਆਦਰ ਦਾ ਬਣ ਗਿਆ ਕਿ ਉਹਦਾ ਅੱਜ ਵੀ ਅਦਬ ਹੋ ਰਿਹਾ, ਸਤਿਕਾਰ ਹੋ ਰਿਹਾ, ਮੰਦਰਾਂ 'ਚ ਉਹਦੀ ਪੂਜਾ ਹੁੰਦੀ, ਉਹਦੇ ਨਾਮ ਨੂੰ ਧਿਆਇਆ ਜਾ ਰਿਹਾ। ਉਸੇ ਤਰ੍ਹਾਂ ਇੱਕ ਮਨੁੱਖ ਆਪਾਂ ਵਾਂ, ਸਾਡੇ ਬਾਹਰੀ ਜੋ ਵੀ ਹੈ ਨਾ ਲਿਬਾਸ ਨੇ, ਜਿੰਨੇ ਮਰਜ਼ੀ ਮਹਿੰਗੇ ਹੋਣ, ਗੱਡੀਆਂ ਮੋਟਰਾਂ ਘਰ ਬਾਰ, ਜਿੰਨੀ ਮਰਜ਼ੀ ਪਦਵੀ ਉੱਚੀ ਹੋਵੇ, ਪਰ ਜੇ ਅੰਦਰ ਔਗਣ ਹੈ, ਬੁਰਾਈ ਹੈ, ਜਿਹੜੀ ਗੁਰਮਤਿ ਦੇ ਅਧੀਨ ਨਹੀਂ ਹੈ, ਗੁਰਮਤਿ ਜਿਸ ਦੀ ਆਗਿਆ ਨਹੀਂ ਦਿੰਦਾ, ਉਹ ਜੇ ਤੇਰੇ ਅੰਦਰ ਵੀ ਹੈ ਕਿ ਤੂੰ ਇੱਥੇ ਵੀ ਤੇ ਉੱਥੇ ਵੀ ਦੋਨਾਂ ਜਹਾਨਾਂ ਦੇ ਵਿੱਚ ਨਰਾਦਰ ਹੀ ਪਾਵੇਂਗਾ, ਸਤਿਕਾਰ ਨਹੀਂ ਮਿਲਣਾ, ਮਰੇ ਹੋਏ ਨੇ ਵੀ ਤੈਨੂੰ ਕੋਸਣਗੇ। ਕਿ ਜੇ ਮੌਕੇ ਦੀ ਸਰਕਾਰ ਨੇ, ਦੇਸ਼ ਦੀ ਪ੍ਰਧਾਨ ਮੰਤਰੀ ਨੇ, ਕਿੰਨੇ ਸਾਲ ਹੋ ਗਏ ਸੰਨ ਚੁਰਾਸੀ ਗੁਜ਼ਰੇ ਨੂੰ, ਕਰਮ ਮਾੜਾ ਕਰ ਗਈ ਨਾ, ਅੱਜ ਤੱਕ ਉਸ ਨੂੰ ਨਿੰਦਿਆ ਜਾ ਰਿਹਾ। ਭਾਵੇਂ ਪ੍ਰਧਾਨ ਮੰਤਰੀ ਸੀ, ਬੇਅੰਤ ਧਨ ਦੌਲਤ ਮਾਲਕ ਦੀ ਪਾਵਰ ਦੀ ਸਭ ਦੀ ਉਹਦੇ ਅੰਦਰ ਸਮਰੱਥਾ ਸੀ, ਸ਼ਕਤੀ ਸੀ, ਪਰ ਅਦਬ ਨਾ ਕਵਾ ਸਕੇ। ਕਿ ਉੱਥੇ ਕੀ ਹੋਣਾ ਉਹ ਤਾਂ ਰੱਬ ਜਾਣਦਾ, ਇੱਥੇ ਤਾਂ ਪਤਾ ਹੀ ਹੈ ਨਾ ਵੀ ਨਿਰਾਦਰ ਦਾ ਪਾਤਰ ਹੈ। ਹਰ ਕੋਈ ਉਸ ਨੂੰ ਅੱਜ ਵੀ ਕੋਸਦਾ ਕਿ ਬਹੁਤ ਮਾੜਾ ਕਰਮ ਕੀਤਾ। ਉਸੇ ਤਰ੍ਹਾਂ ਹੀ ਭਾਈ ਤੇਰੇ ਹਾਲਾਤ ਵੀ ਇਸੇ ਤਰ੍ਹਾਂ ਹੀ ਹੈ। ਜੋ ਪਰੋਸੀ ਕੇ ਹੋਆ ਤੂੰ ਆਪਣੇ ਵੀ ਜਾਣ, ਜੋ ਸੰਸਾਰ 'ਚ ਹੋ ਗਿਆ ਉਹ ਤੇਰੇ ਨਾਲ ਵੀ ਹੋ ਜਾਣਾ। ਈਸਾਈ ਦਾ ਮਾਰਗ ਅਪਣਾਏਗਾ, ਗੁਰਮਤਿ ਦਾ ਮਾਰਗ ਅਪਣਾਏਗਾ, ਗੁਰਬਾਣੀ ਦਾ ਮਾਰਗ ਅਪਣਾਏਗਾ ਤੇ ਅਦਬ ਹੈ ਇੱਥੇ ਵੀ ਉੱਥੇ ਵੀ, ਜਿਉਂਦੇ ਦਾ ਵੀ ਤੇ ਮਰੇ ਹੋਏ ਦਾ ਵੀ। ਕਿ ਮਰੇ ਹੋਏ ਨੂੰ ਵੀ ਤੈਨੂੰ ਕਹਿਣਗੇ ਕਿ ਬਾਕੀ ਕੋਈ ਸ਼ਖਸ ਸੀ ਬਈ ਇਹ ਕਾਰਜ ਕਰ ਗਿਆ।
ਕਿ ਉਹਨਾਂ ਸੰਤਾਂ ਮਹਾਤਮਾ ਸ਼ਹੀਦਾਂ ਨੂੰ ਯਾਦ ਕਿਉਂ ਕਰਦੇ ਆ? ਕਿਉਂਕਿ ਉਹ ਭਾਈ ਸੱਚ ਲਈ ਖੜ੍ਹੇ ਸੀ, ਇਸ਼ਾਈ ਲਈ ਖੜ੍ਹੇ ਸੀ, ਕਿ ਜਿਨ੍ਹਾਂ ਨੇ ਸਭ ਕੁਝ ਆਪਣਾ ਵਾਰ ਦਿੱਤਾ। ਕਿਉਂ ਅੱਜ ਉਹਨਾਂ ਦੇ ਜੋੜ ਮੇਲੇ ਲੱਗਦੇ ਹੈ? ਕਿਉਂ ਉਹਨਾਂ ਦੀਆਂ ਸ਼ਤਾਬਦੀਆਂ ਮਨਾਈਆਂ ਜਾਂਦੀਆਂ ਹੈ? ਕਿਉਂ ਉਹਨਾਂ ਦੇ ਦਿਹਾੜੇ ਪਰਬ ਮਨਾਏ ਜਾਂਦੇ ਹੈ? ਕਿਉਂਕਿ ਭਾਈ ਉਹ ਸੱਚ ਦੇ ਨਾਲ ਖੜ੍ਹੇ ਸੀ, ਸੱਚ ਦੇ ਮਾਰਗ ਦੇ ਪੰਧੀ ਸੀ। ਸਭ ਕੁਝ ਕੁਰਬਾਨ ਕਰ ਦਿੱਤਾ, ਪਰ ਆਪਣੇ ਧਰਮ ਨੂੰ ਕੁਰਬਾਨ ਨਹੀਂ ਹੋਣ ਦਿੱਤਾ। ਇਹ ਇਤਿਹਾਸ ਜੋ ਦਸ਼ਮੇਸ਼ ਪਿਤਾ ਜੀ ਮਹਾਰਾਜ ਦਾ ਐਡਾ ਵੱਡਾ ਇਤਿਹਾਸ ਹੈ, ਜੇ ਇਸ ਇਤਿਹਾਸ ਤੋਂ ਬਗੈਰ ਤਾਂ ਸਾਰੀ ਦੁਨੀਆ ਦਾ ਇਤਿਹਾਸ ਅਸਮਾਨ ਦੇ ਵਿੱਚੋਂ ਸੂਰਜ ਨੂੰ ਪਾਸੇ ਕਰਨ ਵਾਲੀ ਗੱਲ ਹੈ ਤੇ ਤਾਰਿਆਂ ਤੋਂ ਪ੍ਰਕਾਸ਼ ਨਹੀਂ ਮਿਲਦਾ, ਕਿ ਉਹਨਾਂ ਤੋਂ ਉਹ ਪ੍ਰਕਾਸ਼ ਨਹੀਂ ਮਿਲਣਾ ਜਿਹੜਾ ਸੂਰਜ ਦਿੰਦਾ ਹੈ। ਉਸੇ ਤਰ੍ਹਾਂ ਹੀ ਦਸ਼ਮੇਸ਼ ਪਿਤਾ ਦਾ ਉਹ ਇਤਿਹਾਸ, ਉਹ ਵਿਰਾਗਮਈ ਇਤਿਹਾਸ ਹੈ ਕਿ ਜਿਹੜਾ ਇਤਿਹਾਸ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦਾ, ਕਿ ਐਡੀ ਵੱਡੀ ਕੁਰਬਾਨੀ ਹੈ ਪਰਿਵਾਰ ਦੇ ਬਾਈ ਜੀ ਧਰਮ ਦੇ ਲੇਖੇ ਸ਼ਹਾਦਤਾਂ ਪਾ ਗਏ। ਕਿ ਧਰਮ ਕਿੰਨਾ ਕੰਪਲਸਰੀ ਹੈ ਮਨੁੱਖ ਦੇ ਲਈ, ਧਰਮੀ ਬਣਨਾ ਕਿਉਂ, ਕਿਉਂ ਸਤਿਗੁਰੂ ਪਾਤਸ਼ਾਹ ਨੂੰ ਯਾਦ ਕਰਨਾ। ਜਿਵੇਂ ਗੱਲ ਕੀਤੀ ਹੈ ਨਾ ਕਿ ਅੰਮ੍ਰਿਤ ਵੇਲਾ ਵੀ ਜਦੋਂ ਤੁਹਾਡੀ ਅੱਖ ਖੁੱਲ੍ਹੀ ਹੈ, ਭਾਵੇਂ ਸਾਡੀ ਸਰੀਰਕ ਦੀ ਹੋਵੇ, ਭਾਵੇਂ ਸਾਡੀ ਮਨ ਦੀ ਹੋਵੇ, ਮਨ ਵੀ ਸੁੱਤਾ ਹੋਇਆ ਵਾ, ਕਿ ਰਾਤ ਤਾਂ ਭਾਈ ਸਿਰਫ ਕੇਵਲ ਤੋਂ ਕੇਵਲ ਅੱਠ ਘੰਟੇ ਬਾਰਾਂ ਘੰਟੇ ਦੀ ਹੁੰਦੀ ਹੈ, ਪਰ ਸਾਡਾ ਜੋ ਮਨ ਆ ਨਾ, ਇਹ ਤਾਂ ਜਨਮਾਂ ਜਨਮਾਂ ਦਾ ਸੁੱਤਾ ਪਿਆ ਵਾ। ਪਰ ਜਿੱਦਣ ਇਸ ਨੂੰ ਸਮਝ ਆ ਗਈ, ਜਾ ਗਿਆ, ਹੁਣ ਤਾਂ ਬੰਦਗੀ ਕਰ ਲੈ ਬੰਦਿਆ। ਕਦੇ ਜੀਵਨ 'ਚ ਐਸਾ ਸਮਾਂ ਆਉਂਦਾ ਹੈ ਕਿ ਕਦੇ ਐਸਾ ਸਮਾਂ ਆਉਂਦਾ ਕੋਈ ਸਿੱਖਿਆ ਮਿਲ ਜਾਂਦੀ ਹੈ ਕਿ ਨਹੀਂ ਭਾਈ, ਮੈਂ ਤਾਂ ਸਾਰੀ ਉਮਰ ਮਾੜੇ ਹੀ ਕਰਮ ਕੀਤੀ ਹੈ, ਕਿ ਮੈਂ ਤਾਂ ਸਾਰੇ ਕੰਮ ਮਾੜੇ ਹੀ ਕੀਤੇ ਆ, ਮੈਨੂੰ ਕੋਈ ਸੋਝੀ ਦੇਣ ਵਾਲਾ ਆ ਜਾਵੇ, ਮੈਂ ਹੁਣ ਸੱਤ ਦੇ ਮਾਰਗ ਤੇ ਚੱਲਣਾ। ਗਣਕਾ ਸੀ ਅਜਾਮਲ ਪਾਪੀ, ਐਸੇ ਬੇਅੰਤ ਨੇ ਭਾਈ, ਜ਼ਿੰਦਗੀ ਗੁਜ਼ਰ ਗਈ ਬੁਰਿਆਈ ਕਰਦਿਆਂ ਹੋਏ ਹੈ, ਪਰ ਪੂਰਬ ਕਰਮ ਅੰਕੋ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵਿਰਾਗੀ, ਮਿਟਿਓ ਅੰਧੇਰ ਮਿਲਤ ਹਰਨਾਨ, ਜਨਮ ਜਨਮ ਕੀ ਸੋਈ ਜਾਗੀ। ਐਸਾ ਸਮਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਇੱਕ ਵਾਰ ਆਉਂਦਾ ਜਿਸ ਦਿਨ ਮਨ ਨੂੰ ਜਗਾਇਆ ਜਾਂਦਾ। ਹੁਣ ਜੇ ਉਹਦੇ ਅੰਦਰ ਆਲਸ ਭਰੀ ਹੈ, ਜਿਵੇਂ ਆਪਾਂ ਵਾਂ, ਚਾਹੇ ਪਤਨੀ ਹੈ ਚਾਹੇ ਮਾਂ ਹੈ, ਬੱਚੇ ਨੂੰ ਜਗਾਉਂਦੀ ਹੈ, ਉੱਠ ਪੁੱਤਰ ਸਕੂਲ ਜਾਣਾ, ਕਾਲਜ ਜਾਣਾ ਵਾ। ਪਤਨੀ ਜਗਾਉਂਦੀ ਹੈ ਕਿ ਉੱਠੋ ਪਤੀ ਪਰਮੇਸ਼ਰ, ਚਾਹ ਪਾਣੀ ਪੀਓ, ਇਸ਼ਨਾਨ ਕਰੋ, ਕੰਮ ਤੇ ਜਾਣਾ।
ਹੁਣ ਮਾਂ ਨੇ ਜਗਾਇਆ, ਪਤਨੀ ਨੇ ਜਗਾਇਆ, ਚਾਹ ਦਾ ਗਲਾਸ ਸਿਰਹਾਣੇ ਰੱਖੇ ਆ, ਫਿਰ ਸੌਂ ਗਏ, ਫਿਰ ਲੇਟ ਹੋ ਗਏ, ਫਿਰ ਸਾਰੇ ਕੰਮ ਵਿਗੜ ਜਾਂਦੇ ਆ ਨਾ ਬੰਦਾ। ਉਹ ਥੋੜ੍ਹੀ ਜਿਹੀ ਆਲਸ ਹੁੰਦੀ ਹੈ ਇਨਸਾਨ ਦੇ ਵਿੱਚ। ਉਸੇ ਤਰ੍ਹਾਂ ਹੀ ਮਨ ਨੂੰ ਵੀ ਜਗਾਉਣ ਵਾਸਤੇ ਕਦੇ ਇੱਕ ਪਲ ਦੋ ਪਲ ਆਉਂਦੇ ਆ ਜ਼ਿੰਦਗੀ ਵਿੱਚ ਕਿ ਜਿਹੜੇ ਗੁਰਮੁਖ ਹੁੰਦੇ, ਜਿਨ੍ਹਾਂ ਤੇ ਕਿਰਪਾ ਹੁੰਦੀ ਏ, ਉਹ ਸੰਭਲ ਜਾਂਦੇ ਆ ਤੇ ਫਟਾਫਟ ਉੱਠ ਖੜ੍ਹਦੇ, ਬਚਨ ਸੁਣਦੇ ਆ, ਗੁਰਾਂ ਦੀ ਗੁਰਬਾਣੀ ਸੁਣਦੇ ਆ। ਪਰ ਜਿਹੜੇ ਆਲਸ ਮਨ ਕਰਕੇ ਆਲਸੀ ਹੁੰਦੇ ਆ, ਉਸ ਨੂੰ ਛੱਡ ਦਿੰਦੇ ਆ, ਫਿਰ ਸੌਂ ਜਾਂਦੇ। ਇਸੇ ਤਰ੍ਹਾਂ ਹੀ ਸਾਡਾ ਜੀਵਨ ਬੀਤਦਾ ਰਹਿੰਦਾ ਹੈ ਕਿ ਜੁਗਾਂ ਜੁਗਾਂ ਤੋਂ ਇਹ ਮਨ ਸੁੱਤਾ ਹੀ ਪਿਆ ਆਲਸ ਦੇ ਵਿੱਚ, ਸੌਂ ਜਾਂਦਾ। ਜਦੋਂ ਇਸ ਨੂੰ ਸੱਤ ਦੀ ਗੱਲ ਕਰਦੇ ਹਾਂ, ਗਿਆਨ ਦੀ ਗੱਲ ਕਰਦੇ ਹਾਂ, ਉਦੋਂ ਸੌਂ ਜਾਂਦਾ। ਪਰ ਜਿਸ ਦਿਨ ਮਨ ਉੱਠ ਖੜ੍ਹਿਆ, ਜਾਗ ਪਿਆ ਭਾਈ, ਉਸ ਦਿਨ ਤਾਂ ਇਹ ਬੇਨਤੀ ਕਰਦੇ ਕਰ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁ ਨਾ ਭਉ ਜਲ ਫੇਰਾ। ਕਿ ਉਸ ਦਿਨ ਬੇਨਤੀ ਕਰਦੇ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਸਮਝ ਆ ਗਈ ਹੈ ਕਿ ਸੱਚ ਕੀ ਹੈ। ਸਾਡਾ ਮਨ ਹਲੇ ਵੀ ਸੁੱਤਾ ਪਿਆ, ਹਲੇ ਵੀ ਅਸੀਂ ਆਲਸ ਦੇ ਵਿੱਚ ਸਭ ਕੁਝ ਜਾਣਦੇ ਹੋਏ ਵੀ ਅਗਿਆਨਤਾ ਦੇ ਵਿੱਚ ਹਾਥ ਦੀਪ ਕੂਏ ਪਰੇ ਕਾਹੇ ਕੀ ਪੁਰਸਲਾਤ। ਅੰਧੇਰੇ 'ਚ ਚੱਲ ਰਹੇ ਹਾਂ, ਗਿਰ ਗਏ ਹਾਂ, ਕੋਈ ਗੱਲ ਨਹੀਂ ਭਾਈ, ਪ੍ਰਕਾਸ਼ ਨਹੀਂ ਸੀ, ਡਿੱਗ ਪਏ ਕਿ ਦਿਖੇ ਹੀ ਕੱਖ ਨਹੀਂ ਹੈ। ਪਰ ਹੱਥ ਵਿੱਚ ਦੀਵਾ ਹੋਵੇ ਤੇ ਫਿਰ ਵੀ ਬੰਦਾ ਠੋਕਰ ਖਾ ਕੇ ਇਹ ਤਾਂ ਕਹਿਣਾ ਬੰਦਿਆ ਤੂੰ ਹੀ ਅੰਨ੍ਹਾ ਵਾ, ਹੱਥ 'ਚ ਲਾਈਟ ਲਈ ਆ, ਦੀਵਾ ਲਿਆ, ਤੈਨੂੰ ਦਿਖਿਆ ਨਹੀਂ, ਸੂਰਜ ਚੜ੍ਹਿਆ ਹੋਇਆ, ਫਿਰ ਵੀ ਡਿੱਗਦਾ ਜਾਂਦਾ। ਉਸੇ ਤਰ੍ਹਾਂ ਹੀ ਗੁਰਬਾਣੀ ਰੂਪੀ ਗਿਆਨ ਜੇ ਇਹਦੇ ਹੁੰਦਿਆਂ ਵੀ ਬੰਦਾ ਠੋਕਰਾਂ ਖਾਵੇ ਨਾ, ਤਾਂ ਸਮਝ ਲਓ ਉਹ ਖੁਦ ਹੀ ਅੰਧਾ ਹੈ। ਅੰਧੇ ਏਕ ਨਾ ਲਾਗਈ ਜੋ ਬਾਂਸ ਵਜਾਈਏ ਫੂਕ। ਅੰਧਾ ਆਦਮੀ ਹੋਵੇ, ਜਿੰਨੇ ਮਰਜ਼ੀ ਸੂਰਜ ਚੜ੍ਹਾ ਦੋ, ਉਹਨੂੰ ਕੀ ਦਿਖਣਾ। ਅਸੀਂ ਗਿਆਨ ਕਰਕੇ, ਮਨ ਕਰਕੇ ਅੰਧੇ ਹੋਏ ਬੈਠੇ ਹਾਂ, ਮਨ ਜਾਗੇ ਹੀ ਨਹੀਂ ਹੈ, ਸੁੱਤਾ ਪਿਆ। ਸਰੀਰ ਤਾਂ ਉੱਠਣਾ ਹੈ, ਜਾਗਣਾ ਹੈ, ਸੌਣਾ ਇਸਨੇ ਤਾਂ ਭਾਈ ਥਕਾਵਟ ਹੋਣੀ ਹੈ, ਜਦੋਂ ਸਮਾਂ ਮਿਲਦਾ ਸੌਂਦਾ ਹੈ, ਫਿਰ ਜਾਗਦਾ ਵੀ। ਪਰ ਮਨ ਤਾਂ ਜਨਮਾਂ ਜਨਮਾਂ ਦਾ ਸੁੱਤਾ ਪਿਆ, ਇਸ ਨੂੰ ਜਗਾ ਲੈ ਭਾਈ। ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਿ ਆਪਣੇ ਮਨ ਨੂੰ ਜਗਾ, ਆਪਣੇ ਮਨ ਨੂੰ ਉਠਾ ਲੈ ਭਾਈ। ਇਹ ਪਲ, ਇਹ ਘੜੀਆਂ ਵਾਰ-ਵਾਰ ਨਹੀਂ ਮਿਲਣੀ ਹੈ, ਇਹ ਮਨੁੱਖਾ ਦੇਹੀ ਵਾਰ-ਵਾਰ ਨਹੀਂ ਮਿਲਣੀ, ਬੜਾ ਦੁਰਲਭ ਜਨਮ ਹੈ। ਇਸ ਨੂੰ ਲਾ ਲਾ ਲੇਖੇ ਗੁਰੂ ਦੇ। ਕਿ ਇਤਿਹਾਸ ਸਾਨੂੰ ਸਿਖਾਉਂਦਾ ਦੱਸਦਾ ਹੈ ਕਿ ਦਸ਼ਮੇਸ਼ ਪਿਤਾ ਦੇ ਇਹ ਮਹਾਰਾਜ ਦਾ ਐਡਾ ਵੱਡਾ ਇਤਿਹਾਸ ਹੈ, ਇਹ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਹੈ।
ਕਿ ਪਾਤਸ਼ਾਹ ਨੇ ਤਰਤਾਲੀ ਕੁ ਸਾਲ ਦਾ ਸਮਾਂ ਸੰਸਾਰ ਦੇ ਵਿੱਚ ਪੰਜ ਭੌਤਿਕ ਸਰੀਰ 'ਚ ਗੁਜ਼ਾਰਿਆ। ਉਹਨਾਂ ਨੇ ਕਦੇ ਵੀ ਸੁੱਖ ਦਾ ਸਾਹ ਨਹੀਂ ਲਿਆ। ਛੋਟੀ ਜਿਹੀ ਉਮਰ ਆ ਗਈ ਕਿ ਕੁਝ ਪਲ ਪਿਤਾ ਦੇ ਗੋਦ ਵਿੱਚ ਬੈਠਣ ਦਾ ਸਮਾਂ ਆਇਆ ਕਿ ਛੇ ਕੁ ਸਾਲ ਦੀ ਉਮਰ ਤੱਕ ਤਾਂ ਗੁਰੂ ਪਾਤਸ਼ਾਹ ਪਟਨਾ ਸਾਹਿਬ ਹੀ ਰਹੇ ਨੇ। ਉਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਅਸਾਮ ਜਾਂ ਹੋਰ ਕਿੰਨੀਆਂ ਵੀ ਜਗ੍ਹਾ ਦੇ ਉੱਤੇ ਜਿੱਥੇ ਇੱਥੇ ਵੀ ਗਏ ਨੇ, ਆਪਣੀ ਉਹ ਭਾਈ ਧਾਰਮਿਕ ਯਾਤਰਾ ਤੇ ਦੁਨੀਆ ਨੂੰ ਸੰਦੇਸ਼ ਉਪਦੇਸ਼ ਦੇ ਰਹੇ ਨੇ ਉਸ ਅਕਾਲ ਪੁਰਖ ਦਾ। ਫਿਰ ਅਨੰਦਪੁਰ ਸਾਹਿਬ ਆ ਗਏ ਤੇ ਨਾਲ ਹੀ ਇਹ ਬੇਨਤੀ ਕਰ ਦਿੱਤੀ, ਹੁਕਮ ਕਰ ਦਿੱਤਾ ਕਿ ਜਿੰਨਾ ਚਿਰ ਤੁਹਾਨੂੰ ਅਸੀਂ ਇੱਥੇ ਬੁਲਾਉਂਦੇ ਨਹੀਂ ਹੈ, ਆਪਣੀ ਧਰਮ ਸੁਤਰੀ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਕਹਿ ਦਿੱਤਾ, ਪਰਿਵਾਰ ਨੂੰ ਕਹਿ ਦਿੱਤਾ ਕਿ ਜਿੰਨਾ ਚਿਰ ਤੁਹਾਨੂੰ ਅਸੀਂ ਬੁਲਾਉਂਦੇ ਨਹੀਂ ਓਨਾ ਚਿਰ ਨਹੀਂ ਆਉਣਾ। ਅਸੀਂ ਜਾ ਕੇ ਜਿਵੇਂ ਕਹਿੰਦੇ ਆ ਵੀ ਅਸੀਂ ਕੰਮ ਕਾਰ ਸੈੱਟ ਕਰ ਲਈਏ, ਆਪਾਂ ਵੀ ਕਹਿ ਦਿੰਦੇ ਆ ਵੀ ਸਮਾਨ ਖਰੀਦਣਾ ਹੋਰ ਵੀ ਕੁਛ, ਵੀ ਠਹਿਰ ਕੇ ਆਇਓ, ਰੁਕ ਜਿਓ। ਉਸੇ ਤਰ੍ਹਾਂ ਹੀ ਸਮਾਂ ਬੀਤ ਗਿਆ ਤੇ ਪਿਤਾ ਨੂੰ ਮਿਲਣ ਦੀ ਤਾਂਘ ਹੈ ਵੀ, ਪਤਨੀ ਨੂੰ ਆਪਦੇ ਪਤੀ ਨੂੰ ਮਿਲਣ ਦੀ ਤਾਂਘ ਹੈ, ਸੰਗਤਾਂ ਨੂੰ ਆਪਣੇ ਗੁਰੂ ਨਾਲ ਮਿਲਣ ਦੀ ਤਾਂਘ ਹੈ। ਬੇਨਤੀਆਂ ਬੁਲਾ ਲਓ ਸਤਿਗੁਰੂ ਸੱਚੇ ਪਾਤਸ਼ਾਹ ਜੀ। ਹੁਣ ਢਾਈ ਤਿੰਨ ਕੁ ਸਾਲ ਦਾ ਸਮਾਂ ਸੀ ਜਦੋਂ ਇੰਨਾ ਕੁ ਸਮਾਂ ਰਹੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਤੇ ਉਹਨਾਂ ਦੇ ਸੁਪੁੱਤਰ ਗੋਬਿੰਦ ਰਾਏ, ਕਿ ਤਿੰਨ ਕੁ ਸਾਲ ਦਾ ਸਮਾਂ ਬਤੀਤ ਕੀਤਾ ਸਾਥ ਤੇ ਨੌ ਸਾਲ ਦੀ ਅਵਸਥਾ ਤਾਂ ਫਿਰ ਆਪ ਹੀ ਕਹਿ ਦਿੱਤਾ। ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ, ਮਰ ਗਏ ਮਹਾਰਾਜ, ਬਚਾ ਲਓ, ਰੱਖਿਆ ਕਰੋ, ਕਿਉਂਕਿ ਉਹਨਾਂ ਨੂੰ ਵੀ ਜਿਵੇਂ ਕਿਤੇ ਨਾ ਆਪਣਿਆਂ ਤੋਂ ਕਿਤੇ ਸਹਾਰਾ ਨਹੀਂ ਮਿਲਿਆ ਕਿ ਉਹਨਾਂ ਨੂੰ ਕਿਸੇ ਨੇ ਬਾਂਹ ਨਾ ਫੜੀ ਨਾ, ਜਿਵੇਂ ਆਪਣੇ ਹਾਲ ਆ ਬਈ, ਆਪਾਂ ਵੀ ਇਹੀ ਆ ਨਾ ਕਿ ਜੇ ਸਾਡੀ ਕੋਈ ਬਾਂਹ ਨਾ ਫੜਦਾ ਧਰਮ ਵਾਲਾ, ਕਿ ਇੱਥੇ ਤਾਂ ਗੁਰੂ ਨੇ ਤੇਰੀ ਬਾਂਹ, ਗੁਰੂ ਗ੍ਰੰਥ ਸਾਹਿਬ ਨੇ ਬਾਂਹ ਤੇਰੀ ਤਦ ਫੜਨੀ ਹੈ ਜਦੋਂ ਤੇਰੀ ਬਾਂਹ ਸਾਫ਼ ਸੁਥਰੀ ਹੋਵੇਗੀ। ਭਾਵ ਜਿਹੜੀ ਤੇਰੇ ਹੱਥ ਪਾਪਾਂ ਦੀ ਕਮਾਈ ਨਾਲ ਲੱਥੇ ਹੋਏ ਨੇ ਪਈ, ਓਨਾ ਚਿਰ ਨਹੀਂ ਫੜਨੀ ਤੇਰੀ ਬਾਂਹ, ਅੰਦਰ ਤੇਰੇ ਵਿਕਾਰ ਨੇ। ਇਹ ਤਾਂ ਮਾੜੇ ਕਰਮਾਂ ਨਾਲ ਤੇਰਾ ਹੱਥ ਮੈਲਾ ਹੋਇਆ ਵਾ, ਇਸ ਨੂੰ ਨਹੀਂ ਫੜਨਾ ਉਸਨੇ, ਇੱਥੇ ਚੰਗਾ ਹੋਣਾ ਪੈਣਾ। ਉਹ ਕਹਿੰਦੇ ਜੇ ਧੋਣੇ ਵੀ ਹੈ ਤੈਨੂੰ ਮੈਂ ਦੱਸਦਾ ਵਾਂ, ਜਿਵੇਂ ਡਾਕਟਰ ਹੁੰਦੇ ਆ ਨਾ, ਆਪਾਂ ਹੌਸਪੀਟਲ ਜਾਂਦੇ ਆ, ਉਹ ਰੱਖਿਆ ਅੰਦਰ ਬਾਹਰ ਜਾ ਕੇ ਕਹਿੰਦੇ ਜੀ ਅੰਦਰ ਉਹਨਾਂ ਨੂੰ ਦੇਖ ਭਾਈ, ਆਪਣੇ ਜੁੱਤਾ ਲਾਹ ਦੇ ਜਾਂ ਇਹਦੇ ਤੇ ਉਹ ਪਲਾਸਟਿਕ ਦੇ ਬੈਗ ਹੁੰਦੇ ਆ ਉਹ ਪਾ ਪਈ।
ਤੇ ਸਾਹਮਣੇ ਰੱਖਿਆ ਸੈਨੀਟਾਈਜ਼ਰ ਰੱਖਿਆ, ਉਹਦੇ ਨਾਲ ਹੱਥ ਸਾਫ਼ ਕਰ, ਫੇਰ ਅੰਦਰ ਆਉਣਾ, ਮੂੰਹ ਤੇ ਮਾਸਕ ਲਾ, ਫੇਰ ਅੰਦਰ ਆਉਣ ਦੀ ਇਜਾਜ਼ਤ ਦਿੰਦੇ ਆ। ਉਹਨਾਂ ਨੇ ਆਪਣੀ ਹਦਾਇਤ ਦਿੱਤੀ ਹੈ। ਇਸੇ ਤਰ੍ਹਾਂ ਹੀ ਸਤਿਗੁਰ ਨੇ ਹਦਾਇਤ ਦਿੱਤੀ ਹੈ। ਕਹਿੰਦੇ ਮੈਂ ਵੀ ਦੱਸਦਿਆਂ ਨੂੰ ਸਾਫ਼ ਕਰ ਪਹਿਲਾਂ ਹੱਥਾਂ ਨੂੰ ਆਪਣੇ ਨੂੰ, ਤੇਰੇ ਹੱਥ ਤੇਰੀ ਬਾਂਹ ਮੈਂ ਤਾਂ ਫੜਾਂਗਾ, ਇਹਨਾਂ ਨੂੰ ਸਾਫ਼ ਕਰ ਲੈ। ਇਹਨਾਂ ਦੇ ਕੋਲੋਂ ਜਿਹੜੀ ਪਾਪਾਂ ਦੀ ਕਮਾਈ ਕਰਦਾ, ਠੱਗਾਂ ਠੋਰੀਆਂ ਕਰਦਾ, ਲੁੱਟਾਂ ਖੋਹਾਂ ਕਰਦਾ, ਮੈਂ ਪਰਾਏ ਹੱਕ ਨੂੰ ਖਾਨਾ ਹੈ, ਇਹਨਾਂ ਨੂੰ ਸਾਫ਼ ਕਰ ਲੈ। ਕਰਨਾ ਕਿਵੇਂ ਹੈ, ਸਭ ਕੁਛ ਗੁਰਬਾਣੀ ਕਹਿੰਦੀ ਮੈਂ ਦੱਸਦੀ ਹਾਂ ਕਿ ਇਹ ਚੀਜ਼ਾਂ ਛੱਡ ਦੇ ਤੇ ਅੱਛਾਈ ਦੇ ਮਾਰਗ ਚੰਗੇ ਕਰਮ ਕਰ। ਜਿਹੜੇ ਹੱਥਾਂ ਨਾਲ ਠੱਗਾਂ ਠੋਰੀਆਂ ਕਰਦਾ ਸੀ ਉਹਦੇ ਨਾਲ ਹੁਣ ਦਾਨ ਕਰ ਲੈ, ਸੇਵਾ ਕਰ ਲੈ, ਫਿਰ ਤੈਨੂੰ ਇਜਾਜ਼ਤ ਮਿਲੇਗੀ ਅੰਦਰ ਆਉਣ ਦੀ, ਫਿਰ ਮੈਂ ਤੇਰੀ ਬਾਂਹ ਫੜੂੰਗਾ। ਹੁਣ ਇਹ ਤੁਸੀਂ ਦੇਖਣਾ ਭਾਈ ਕਿ ਕਮੀ ਤੁਹਾਡੇ 'ਚ ਹੈ, ਗੁਰੂ 'ਚ ਕੋਈ ਕਮੀ ਨਹੀਂ ਹੁੰਦੀ, ਗੁਰੂ ਤਾਂ ਸਭ ਕੁਝ ਦਿੰਦਾ ਹੈ। ਕਮੀ ਤੁਹਾਡੇ ਵਿੱਚ ਆ, ਭਾਵ ਤੁਹਾਡੇ ਹੀ ਹੱਥ ਮੈਲੇ ਨੇ, ਇਸ ਕਰਕੇ ਸਤਿਗੁਰ ਸਾਡੀ ਬਾਂਹ ਨਹੀਂ ਫੜਦੇ। ਹੁਣ ਪਰ ਅਸੀਂ ਤੁਰ ਕੇ ਚਲੇ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਹੱਥ ਸਾਡੇ ਹੀ ਮੈਲੇ ਨੇ, ਤੁਰੇ ਫਿਰਦੇ ਹਾਂ, ਚਲੋ ਇੱਥੇ ਸਾਡਾ ਕਾਰਜ ਨਹੀਂ ਬਣਿਆ, ਹੋਰ ਬਾਬੇ ਦੇ ਚਲੇ ਜਾਈਏ ਕਿ ਕਿਤੇ ਹੋਰ ਦੀ ਬਾਂਹ ਫੜ ਲਈ ਜਾ ਕੇ, ਇਸ ਤਰ੍ਹਾਂ ਅਸੀਂ ਖਿੰਡਦੇ ਜਾ ਰਹੇ ਹਾਂ। ਹੁਣ ਉਸੇ ਤਰ੍ਹਾਂ ਹੀ ਭਾਈ ਕਸ਼ਮੀਰੀ ਪੰਡਤ ਸੀ, ਜੇ ਤਾਂ ਉਸ ਸ਼ਖਸ ਦੇ ਸਾਹਮਣੇ ਹੁੰਦੇ ਜਿਹੜਾ ਉਹਨਾਂ ਨੂੰ ਗਿਆਨ ਦੇਣ ਵਾਲਾ ਹੁੰਦਾ, ਉਹ ਖੜੇ ਕਿੱਥੇ ਹੈ? ਮੂਰਤੀ ਅੱਗੇ, ਮੂਰਤੀ ਅੱਗੇ ਖੜੇ ਆ। ਕਿਤੇ ਕ੍ਰਿਸ਼ਨ ਜੀ ਦੀਆਂ ਮੂਰਤੀਆਂ, ਕਿਤੇ ਰਾਮ ਜੀ ਦੀਆਂ ਮੂਰਤੀਆਂ, ਕਿਤੇ ਸ਼ਿਵ ਜੀ ਦੀਆਂ, ਕਿਤੇ ਇੱਦਾਂ ਤੁਰੇ ਫਿਰਦੇ ਆ। ਹੁਣ ਉਹ ਮੂਰਤੀ ਕਦੇ ਨਹੀਂ ਬੋਲਦੀ ਹੁੰਦੀ। ਜੋ ਪਾਥਰ ਕੋ ਕਹਤੇ ਦੇਵ, ਕਹਿੰਦੇ ਜਿਹੜੇ ਪੱਥਰ ਨੂੰ ਦੇਵਤਾ ਕਹਿੰਦੇ ਆ, ਪੱਥਰ ਤਾਂ ਇੱਕ ਪੱਥਰ ਹੈ ਬਈ, ਕਿ ਉਹਨੇ ਜਦੋਂ ਬੋਲਣਾ ਨਹੀਂ ਹੈ, ਕੋਈ ਸੁਣਨਾ ਨਹੀਂ ਹੈ, ਤੁਹਾਡਾ ਕਾਰਜ ਕਿੱਥੋਂ ਸਵਰ ਜਾਊ? ਕਿ ਤੁਹਾਡਾ ਕਾਰਜ ਤਾਂ ਉਹਨੇ ਸਵਾਰਨਾ ਜਿਹੜਾ ਤੁਹਾਨੂੰ ਬੋਲ ਕੇ ਦੱਸ ਸਕਦਾ। ਸਤਿਗੁਰ ਪਾਤਸ਼ਾਹ ਦੇ ਜੋ ਬੋਲ ਹੈ ਹਮੇਸ਼ਾ ਹੀ ਦੱਸਦੇ ਆ, ਬੋਲਦੇ ਆ। ਤੇ ਪਾਤਸ਼ਾਹ ਕਹਿੰਦੇ ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਵਿਅਰਥੀ ਹੋਵੇ ਸੇਵ। ਉਹਦਾ ਕੀਤਾ ਕਰਾਇਆ ਸਾਰਾ ਹੀ ਬੇਕਾਰ ਜਾਂਦੇ ਆ। ਪੰਡਤਾਂ ਦੇ ਵੀ ਇਹ ਹਾਲ ਸੀ, ਕਦੇ ਜਗਨਨਾਥ ਦੇ ਮੰਦਰਾਂ 'ਚ, ਕਦੇ ਸ਼ਿਵ ਜੀ ਦੇ ਮੰਦਰਾਂ 'ਚ, ਕਿਤੇ ਕਿਤੇ ਕਿ ਸ਼ਿਵਲਿੰਗ ਤੇ ਕਿਤੇ ਕਿਤੇ, ਕਿਸੇ ਨੇ ਫਰਿਆਦ ਨਾ ਸੁਣੀ।